ਕਿਸਾਨ ਸਵਾਲ ਕਰਦੇ ਨੇ, ਉਹਨਾਂ ਦੀ ਮੰਗਾਂ ਮੰਨੀਆਂ ਗਈਆਂ ਨੇ।
ਬਿਲਕੁਲ ਬਕਵਾਸ ਕਰਦੇ, ਦੋ ਦੋ ਟਕੇ ਦੇ ਬੰਦੇ ਆ ਰਵਨੀਤ ਬਿੱਟੂ ਵਰਗੇ। ਆ ਹੰਸਰਾਜ ਹੰਸ, ਮਾੜੀ ਮੋਟੀ ਜਿਹੜੀ ਇੱਜ਼ਤ ਸੀਗੀ ਉਹ ਵੀ ਲੋਕਾਂ ਨੇ ਤੋਂ ਲੁਹਾ ਲਈ ਇਹਨੇ। ਦੰਗੇ ਕਰਾਉਣ ਨੂੰ ਫਿਰਦਾ ਹੈ। ਜਿਹੜੇ ਦਲਿਤ ਸਮਾਜ ਆ, ਉਹਨਾਂ ਨੂੰ ਭੜਕਾ ਰਿਹਾ ਵੀ ਅੱਗ ਲਾ ਦਿਆਂਗੇ, ਇੱਕ ਤਰੀਕ ਟੱਪ ਜਾਣ ਦਿਓ। ਇਹ ਇਹੋ ਜਿਹੇ ਲੋਕਾਂ ਦਾ ਕੰਮ ਹੈ। ਔਰ ਰਵਨੀਤ ਬਿੱਟੂ ਕਹਿੰਦਾ ਅਸੀਂ ਆਹ ਵੇਖ ਰਹੇ ਹਾਂ, ਸਭ ਦੀਆਂ ਲਿਸਟਾਂ ਬਣਾ ਰਹੇ ਹਾਂ। ਇਹ ਲਿਸਟਾਂ ਬਣਾਉਣੀਆਂ, ਇਹੋ ਜਿਹੇ ਦੋ ਦੋ ਟਕੇ ਦੇ ਗੰਦ ਬੰਦੇ ਜਿਹੜੇ ਹੈਗੇ ਆ ਰਵਨੀਤ ਬਿੱਟੂ ਵਰਗੇ, ਇਹ ਹੰਸਰਾਜ ਹੰਸ ਨੇ ਆਪਣੇ ਆਪ ਆਪਦੇ ਆਪ ਨੂੰ ਥੱਲੇ ਲੈ ਜਾਣਾ ਹੈ। ਤੇ ਇਹ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਿਹੜੀ ਹੈ ਇਸ ਟਾਈਮ ਬੀਜੇਪੀ ਦੀ ਹਾਲਤ ਜਿਹੜੀ ਹੈਗੀ ਆ, ਉਹ ਹੋਣੀ ਚਾਹੀਦੀ ਸੀ, ਉਵੇਂ ਹੀ ਹੈਗੀ ਹੈ। ਔਰ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਇਹਨਾਂ ਨੂੰ ਜ਼ਮਾਨਤਾਂ ਜ਼ਬਤ ਕਰਾਉਣ ਤੱਕ ਜਾਣਗੇ ਮੇਰੇ ਖਿਆਲ।
ਹੰਸਰਾਜ ਹੰਸ।
ਦੱਸਿਆ ਵੀ ਜਿਹੜੀ ਮਾੜੀ ਮੋਟੀ ਉਹਦੀ ਇੱਜ਼ਤ ਰਹਿੰਦੀ ਸੀ ਆਪਣੀ ਮੋਟੀ ਸਿੰਗਰ ਕਰਕੇ, ਉਹ ਆਪਣੇ ਸਿਰ 'ਚ ਸੁਆਹ ਪਵਾ ਰਿਹਾ। ਪਹਿਲਾਂ ਵੀ ਇੱਕ ਇੰਟਰਵਿਊ 'ਚ ਕਹਿ ਰਿਹਾ ਸੀ ਆਪਾਂ ਤਾਂ ਐਮਪੀ ਬਣਨਾ ਸੀਗਾ। ਉਹ ਬੰਦੇ ਦਾ ਦਿਮਾਗੀ ਤਵੱਜਨ ਮੈਂ ਕਹਿੰਦਾ ਉਹ ਓਨਾ ਬੈਲੈਂਸਡ ਨਹੀਂ ਹੈ ਜਿੰਨਾ ਕਿਸੇ ਲੀਡਰ ਦਾ ਸਿੱਖੀ ਸਤਿਕਾਰਯੋਗ।